ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ। ਬਾਕੀ ਮੋਟਰ 'ਤੇ ਬੈਠੇ ਆ, ਹਵਾ ਚੱਲਦੀ ਆ ਬਹੁਤ ਕੰਮ ਦੀ, ਪਰ ਹਵਾ ਪਹਿਲੀ ਵਾਰ ਦੇਖਿਆ ਜ਼ਿੰਦਗੀ 'ਚ ਇਹ ਕੰਮ ਜਿੱਕਣਾ ਅੱਜ ਹਵਾ ਚੱਲਦੀ ਹੈ, ਚੱਲਦੀ ਪੱਛੋਂ ਹੀ ਹੈ, ਮੌਸਮ ਵੀ ਸਾਫ਼ ਹੈ। ਵੀ ਜਿੱਕਣਾ ਗਰਦ ਉੱਡਦੀ ਹੁੰਦੀ ਨਾ ਪਹੀ ਵਿੱਚ ਤੇ ਇੱਕਣਾ ਦੁਬਾਰੇ ਫੇਰ ਆਪਣੀ ਜਿਹੜੀ ਡੋਡੀ ਵਾਲਿਆ ਖੇਤਾਂ ਵਿੱਚ ਤੇ ਗਰਦ ਉੱਡ ਰਹੀ ਹੈ। ਵੀ ਇੰਨੀ ਬਹੁਤੀ ਵੀ ਨਹੀਂ ਹਵਾ ਤੇਜ਼ ਹੈਗੀ, ਇਹਦਾ ਮਤਲਬ ਡੋਡੀ ਫੇਰ ਦੁਬਾਰੇ ਵਧੀ ਹੈ। ਮੀਂਹ ਤੇ ਦੋ ਚਾਰ ਕੁ ਦਿਨ ਬਾਅਦ ਵਧੀਆ ਲੱਗੀ ਹੈ, ਸਹੀ ਤੀ। ਕੱਲ੍ਹ ਵੀ ਆਪਾਂ ਦਿਖਾਈ ਹੈ ਤੁਹਾਨੂੰ, ਖੇਤਾਂ ਦੇ ਵਿੱਚ ਬਹੁਤ ਉੱਡ ਰਹੀ ਹੈ। ਵੀ ਅੱਜ ਹਵਾ ਥੋੜ੍ਹੀ ਜਿਹੀ ਤੇਜ਼ ਆ ਮਾੜੀ ਜਿਹੀ, ਉਹਦੇ ਕਹਿਲੇ ਬਹੁਤ ਡੋਡੀ ਉੱਡਦੀ ਹੈ। ਬਾਕੀ ਹੁਣ ਵਢਾਈ ਪਰੇ ਜਾ ਕੇ ਪਤਾ ਲੱਗੂਗਾ ਅਸਲੀ ਦਾ। ਚਲੋ ਅੱਗੇ ਪਿੱਛੇ ਵੱਢ ਹੁੰਦੀ, ਜਿਹੜੀ 26 ਵੱਢ ਹੁੰਦੀ, 26 ਨੂੰ ਬਿਮਾਰੀ ਘੱਟ ਹੈ। ਜਿਹੜੀ ਫਸਲ ਸਮਝ ਲਓ ਵੀ ਪੱਕ ਕੇ ਹੁਣ ਤਿਆਰ ਹੈ ਵੱਢਣ ਵਾਸਤੇ, ਉਹਨੂੰ ਬਿਮਾਰੀ ਘੱਟ ਪਈ, ਉਹ ਮੀਂਹ ਤੇ ਪਹਿਲਾਂ ਨਿਸਰ ਗਈ। ਜਿਹੜੀ ਮੀਂਹਾਂ ਦੇ ਵਿੱਚ ਨਿਸਰੀ ਆ, ਉਹ ਵੱਢ ਹੋਣੀ ਆ ਜੀ ਪਹਿਲੀ ਆ 5 ਤਰੀਕ ਦੇ ਏੜ ਗੇੜ ਤੱਕ। ਫੇਰ ਪਤਾ ਲੱਗਣਾ ਸੀ ਡੋਡੀ ਦਾ, ਉਹਨੂੰ ਡੋਡੀ ਪਈ ਬਹੁਤ ਹੈ। ਬਾਕੀ ਆਹ ਹੁਣ ਮੈਂ ਇੱਥੇ ਮੋਟਰ 'ਤੇ ਬੈਠਾ, ਸਾਹਮਣੇ ਮਹਿਕ ਵਾਲਾ ਖੇਤ ਦਿਖਦਾ ਹੈ, ਨੇਤਰਾ ਦੇ ਉੱਪਰ ਸਾਰਾ ਹੀ ਕਾਲਾ ਹੋਇਆ ਹੋਇਆ ਦਿਖਦਾ। ਵੀ ਇਹਨਾਂ ਦੇ ਵੱਢੇ ਤੇ ਪਤਾ ਲੱਗਣਾ ਅਸਲੀ ਝਾੜ ਦਾ, ਜਾਣੀ ਜਿਹੜੇ ਹੁਣ ਵੱਢ ਹੋ ਰਹੀ ਹੈ ਉਹਨਾਂ ਦਾ ਝਾੜ ਵਧੀਆ, 30-31 ਕੁਇੰਟਲ ਨਿਕਲ ਹੀ ਜਾਂਦਾ ਕਿੱਲੇ ਦਾ। ਉਹ ਮੀਂਹ ਤੇ ਪਹਿਲਾਂ ਨਿਸਰ ਗਈ, ਵਧੀਆ, ਉਹਨੂੰ ਬਿਮਾਰੀ ਨਹੀਂ ਡੋਡੀ ਵਾਲੀ ਪਈ ਹੈਗੀ। ਵੀ ਝਾੜ ਵੀ ਵਧੀਆ, ਰੇਟ ਵੀ ਵਧੀਆ ਲੱਗ ਰਿਹਾ, ਰੇਟ ਪੂਰਾ ਲੱਗ ਰਿਹਾ ਉਹਨਾਂ ਦਾ। ਬਾਕੀ ਜਿਹੜੀ ਡੋਡੀ ਵਾਲੀ ਵੱਢ ਹੋਣੀ ਹੈ, ਉਹਦਾ ਥੋੜ੍ਹਾ ਜਿਹਾ ਨੁਕਸਾਨ ਹੈ, ਰੇਟ 'ਚ ਵੀ ਘੱਟ ਆਉਣਾ, ਵਜਨ 'ਚ ਵੀ ਘੱਟ ਜਾਣਾ। ਕਿਉਂ ਫਿਰ ਅਗਲੇ ਨੇ ਸਫਾਈ ਮੰਗਣੀ, ਸਫਾਈ ਦੇ ਵਿੱਚ ਅਗਲੇ ਨੇ ਧਾਨ ਨਿਕਲ ਕੇ, ਡੋਡੀ ਨਿਕਲੀ, ਸਭ ਬਾਹਰ ਕੱਢ ਕੇ ਰੱਖ ਦੇਣੀ ਆ। ਬਾਕੀ ਬਾਈ ਟਰਾਲਾ ਮਲਕੀਤ ਬਾਈ ਨੇ ਲਿਆਂਦਾ ਅੱਜ, ਉਹ ਪਿੱਛੇ ਖੜਾ ਮੋਟਰ ਪਰ। ਵੀ ਵਧਾਈਆਂ ਬਾਈ ਮਲਕੀਤ ਬਾਈ ਨੂੰ, ਸਵੇਰੋਂ ਦੇ ਦਿੰਦੇ ਸੀ, ਰਾਤ ਹੋ ਗਏ ਲੇਟ ਉਹ ਵੀ, ਤਕਰੀਬਨ 11 ਵੱਜ ਗਏ ਆਉਂਦਿਆਂ ਨੂੰ ਰਾਤ ਨੂੰ ਉਹਨਾਂ ਨੂੰ। ਟਰਾਲੇ 'ਚ ਹਲੇ ਤਿਆਰ ਕਰਨੇ ਰਹਿੰਦਾ ਤਾ ਕੁਛ। ਚਲੋ ਉਹ ਤਾਂ ਪਹਿਲਾਂ ਕਹਿੰਦੇ ਵੀ ਤਿਆਰ ਕਰਿਆ ਵਾ, ਫਿਰ ਵੀ ਮਾੜਾ ਮੋਟਾ ਰੰਗ ਬੰਨ ਕਿਤੇ ਨਾ ਕਿਤੇ ਰਹਿ ਜਾਂਦਾ, ਕੋਈ ਨਾ ਕੋਈ ਨੁਕਸ ਕੱਢ ਦਿੰਦਾ ਬੰਦਾ ਜਾ ਕੇ। ਕਈ ਜਣੇ ਗਏ ਵੇ ਤੇ ਉਹਨਾਂ ਕਰਕੇ ਚਲੋ ਇੱਕ ਦੋ ਸਮਾਨ ਲਾਉਣੇ ਪੈ ਗਏ ਉਹਨਾਂ ਨੂੰ ਹੋਰ, ਵੀ ਲੇਟ ਹੋ ਗਏ। ਬਾਕੀ ਸਵੇਰੇ ਦੇਖਿਆ ਟਰਾਲਾ ਬਹੁਤ ਵਧੀਆ। ਵੀ ਚਲੋ ਤੁਹਾਨੂੰ ਵੀ ਮਰਾਉਂਦੇ ਇੱਕ ਝਲਕ ਟਰਾਲੇ ਦੀ ਦਿਖਾਵਾਂਗੇ ਆਪਾਂ। ਵੀ ਜਿਹੜਾ ਰੰਗ ਹੈ, ਰੰਗ ਬਹੁਤ ਵਧੀਆ ਹੋਇਆ ਬਾਈ, ਰੰਗ ਵੀ ਸ਼ਾਈਨਿੰਗ ਜੀ ਧੁੱਪਾਂ ਵਿੱਚ ਖੜੇ ਤੇ ਦਾ ਬਹੁਤ ਵਧੀਆ ਲੱਗਦਾ, ਚਮਕ ਬਹੁਤ ਹੈ। ਬਾਕੀ ਸਟਿੱਕਰ ਲੱਗੇ ਵੇ ਆ, ਵਧੀਆ ਲੱਗੇ ਵੇ ਆ, ਨਾ ਜ਼ਿਆਦਾ ਹੀ ਆ ਨਾ ਘੱਟ ਆ, ਹਿਸਾਬ ਗੱਲ ਆ। ਜ਼ਿਆਦਾ ਜੇ ਆਪਾਂ ਚੀਜ਼ ਲਾ ਦਈਏ, ਉਹ ਵੀ ਥੋੜ੍ਹੀ ਜਿਹੀ ਬੇਸੁਰੀ ਜਿਹੀ ਲੱਗਣ ਲੱਗ ਜਾਂਦੀ ਆ। ਵੀ ਬਾਕੀ ਸਹੀ ਹੈ, ਚੀਜ਼ ਬਣੀ ਵੀ ਐਨ। ਚਲੋ ਸਮਾਨ ਵੀ ਵਧੀਆ ਸੇਲ ਦਾ ਲੱਗਿਆ ਵਾ ਸਾਰਾ, ਹਰੇਕ ਚੀਜ਼ 'ਤੇ ਮੋਹਰ ਆ ਸੇਲ ਦੀ ਲੱਗੀ ਵੀ। ਵੀ ਸਵੇਰੋਂ ਆਪਾਂ ਦੇਖ ਕੇ ਆਏ ਤੇ ਵਧੀਆ, ਆਪਾਂ ਹੁਣ ਤੁਹਾਨੂੰ ਵੀਡੀਓ ਵਿੱਚ ਵੀ ਦਿਖਾਉਂਦੇ ਆ ਵੀ 1-2 ਮਿੰਟ ਦੀ ਦਿਖਾਵਾਂਗੇ ਟਰਾਲੇ ਦੇ ਆਲੇ ਦੁਆਲੇ ਘੁਮਾ ਕੇ। ਸਾਰਾ ਐਨ ਵਧੀਆ, ਥੱਲੇ ਵੀ ਚਾਸੀ ਨੂੰ ਸਪੋਰਟ ਲੱਗੀ ਵੀ ਹੈ, ਸਾਰਾ ਕੁਛ ਵਧੀਆ ਬਣਾਇਆ ਵਾ। ਜਿਹੜੇ ਹਿਸਾਬ ਨਾਲ 20 ਫੁੱਟਾ ਟਰਾਲਾ ਹੈ, ਬੜੇ ਟਰਾਲੇ ਨੂੰ ਫਿਰ ਸਮਝ ਲਓ ਵੀ ਸਮਾਨ ਵੀ ਤਕੜਾ ਹੀ ਲਾਉਣਾ ਪੈਂਦਾ ਇੱਕਣਾ। ਬਾਕੀ ਚਲੋ ਜੀਰੀ ਕੰਨੀ ਵੀ ਮਰਾਉਂਦੇ ਨਿਗਾਹ ਬਾਈ, ਫਰਕ ਪੈਂਦਾ ਜਾਂਦਾ। ਜਿਹੜੀ ਜੀਰੀ ਪੱਕਣ ਲੱਗ ਗਈ, ਉਹ ਪੱਕਦੀ ਜਾਂਦੀ, ਜਿਹੜੀ ਹਰੀ ਹੈ, ਹਰੀ ਚਾਹੇ ਮਾੜੀ ਮੋਟੀ, ਉਹਨੂੰ ਬਿਮਾਰੀ ਬਹੁਤ ਵੱਧਦੀ ਜਾਂਦੀ ਹੈ। ਸਾਫ਼ ਦਾਣੇ ਨੂੰ ਵੱਧਦੀ ਜਾਂਦੀ। ਪਹਿਲਾਂ ਅਸੀਂ ਕਹਿੰਦੇ ਮੀਂਹ ਤੇ ਬਾਅਦ ਵਧਣੀ ਨਹੀਂ ਹੈਗੀ, ਪਰ ਵੱਧਦੀ ਜਾਂਦੀ ਹੈ। ਵੀ ਚਲੋ ਠੀਕ ਹੈ, ਬਾਕੀ ਦਿਖਾਉਂਦੇ ਜੀ ਤੁਹਾਨੂੰ ਕਾਰੋਬਾਰ ਹੋਰ ਜਿਹੜੇ ਚੱਲਦੇ ਆਪਾਂ।
ਬਾਕੀ ਪਸ਼ਵਾ ਚੱਲਦੀ ਹੈ ਨਾ ਬਹੁਤ ਜ਼ੋਰ ਗੱਲ ਵੀ ਡੋਡੀ ਦਾ ਕੋਈ ਅੰਤ ਨਹੀਂ ਹੈਗਾ। ਜਿੱਕਣਾ ਹੁਣ ਉਹ ਆਪਣੇ ਵਾਲੇ ਪੱਕਣ ਲੱਗ ਗਏ, ਪਰ ਹਲੇ 110 ਆ, 110 ਦਾ ਰੰਗ ਕੁਛ ਹੋਰ ਆ। ਉਹ ਆਪਣੇ ਵਾਲੇ ਦੇਖਦੇ ਆਪਾਂ ਨੂੰ, ਆਪਣੇ ਵਾਲੇ ਥੋੜ੍ਹੀ ਜਿਹੀ ਪਲੱਕਣ ਹੋਰ ਜ਼ਿਆਦਾ ਲਿਖਾਈ ਵੀ ਹੈ ਵੀ ਪੱਕ ਜਾਣੇ ਇਹਨਾਂ ਦੇ ਨਾਲੇ। ਬਹੁਤ ਦਿਨ ਰਾਤ ਦਾ ਫਰਕ ਪੈਂਦਾ ਜਾਂਦਾ ਧਾਨਾਂ ਨੂੰ। ਬਾਕੀ ਬਿਮਾਰੀ ਦਾ ਵੀ ਘੰਟੇ ਦੇ ਹਿਸਾਬ ਦਾ ਫਰਕ ਪੈਂਦਾ ਜਾਂਦਾ। ਇਹਦੇ ਪਰ ਵੀ ਦੋ ਤਿੰਨ ਸਪਰੇਆਂ ਕਰ ਲਈਆਂ ਮਲਕੀਤ ਬਾਈ ਦਾ 777 ਹੈ, ਇਹ ਵੀ ਸਾਰੇ ਨੂੰ ਤਕਰੀਬਨ ਬਿਮਾਰੀ ਪੈ ਗਈ, ਬਹੁਤ ਡੋਡੀ ਪਈ ਵੀ ਹੈ। ਦੇਖੋ ਇਹ ਸਭ ਪਹਿਲਾਂ ਹੈ ਹੀ ਨਹੀਂ ਤੀ ਇਹ, ਬਹੁਤ ਹਮਲਾ। ਜਿਹੜੀ ਹੁਣ ਜੀਰੀ ਵੱਢ ਹੁੰਦੀ ਆ ਉਹ ਠੀਕ ਵੱਢ ਹੁੰਦੀ ਆ, ਉਹ ਮੀਂਹ ਤਾਂ ਪਹਿਲਾਂ ਨਿਸਰੀ ਵੀ ਆ, ਉਹਨੂੰ ਕੋਈ ਬਿਮਾਰੀ ਨਹੀਂ ਸੀ ਹੈਗੀ, ਤਾਂ ਕਰਕੇ ਡੋਡੀ ਉੱਡਦੀ ਦਾ ਵੀ ਨਹੀਂ ਪਤਾ ਲੱਗਦਾ ਹੈਗਾ। ਕਿਆ ਕਰੂਗਾ ਇਹਦੇ ਵਿੱਚ ਅੱਧੋ ਅੱਧ ਡੋਡੀ ਪਈ ਵੀ ਹੈ, ਕਾਲੇ ਹੋਏ ਪਏ ਆ। ਬਾਕੀ ਇੱਕੇ ਦਿਨ ਆਪਾਂ ਇੱਧਰ ਨੂੰ ਲੱਗੇ ਤੇ ਇਹਨਾਂ ਕਰਕੇ ਫਿਰ ਕੱਪੜੇ ਹੋ ਜਾਂਦੇ ਖਰਾਬ, ਉਦੋਂ ਬਦਲ ਕੇ ਲੰਘ ਗਏ ਤੇ ਚਲੋ ਦਿਖਾ ਲਿਆ। ਤੇ ਹੁਣ ਜਾਵਾਂਗੇ ਆਪਾਂ ਇੱਕ ਦੋ ਦਿਨ ਹੋਰ ਹਟ ਕੇ। ਮੇਰੇ ਹਿਸਾਬ ਵਾਲੇ ਪਹਿਲੀ ਪੁਲੀ ਤੱਕ ਇਹ ਵੱਢ ਹੋ ਜਾਣੇ ਆਪਣੇ ਵਾਲੇ ਵੀ। ਉੱਧਰ ਡੋਡੀ ਹੈ ਵੀ ਘੱਟ ਆ ਥੋੜ੍ਹੀ ਜਿਹੀ, ਉਹ ਵੀ ਆਪਣੇ ਪਹਿਲਾਂ ਨਿਸਰੇ ਵੇ। ਇੱਧਰ ਆਪਣੇ ਵਾਲੇ ਨੂੰ ਵੱਧ ਪਈ ਵੀ, ਜਿਹੜੀ ਉਹ ਦਿਖਦੇ ਆ ਉਹ ਹਰੇ ਜੇ, ਹਰੇ ਨੂੰ ਪਈ ਵੀ, ਜਿੱਕਣਾ ਹੁਣ ਆਹ ਪੱਕ ਗਏ ਨੂੰ ਘੱਟ ਹੈ। ਬਾਕੀ ਬਾਈ ਟਰਾਲਾ ਦੇਖਣ ਵਾਲੇ ਹਲੇ ਵੀ ਆ ਰਹੇ ਆ, ਖੜਾਇਆ ਵਾ ਧੁੱਪਾਂ ਵਿੱਚ ਹੈ। ਚਲੋ ਕੱਲ੍ਹ ਰੰਗ ਬੰਨ ਕੋਈ ਕਰਿਆ ਤਾਂ ਹੋਰ। ਰੇਲ ਗੱਡੀ ਦੇ ਡੱਬੇ ਜਿੱਡਾ ਲੱਗਦਾ ਉਹਦੇ ਤੇ ਤਾਂ। ਉਹ ਬਾਈ ਜੀ ਲਿਆਂਦਾ ਟਰਾਲਾ ਮਲਕੀਤ ਬਾਈ ਨੇ। ਵਧੀਆ ਚੀਜ਼ ਬਣੀ ਹੋਈ ਹੈ, ਇੰਨੀ ਵਧੀਆ ਵੀ ਕੋਈ ਕਸਰ ਨਹੀਂ ਛੱਡੀ ਹੈਗੀ ਚੀਜ਼ 'ਚ। ਰਾਤ ਹੋ ਗਏ ਲੇਟ, ਇਹ ਰਾਤ ਆਇਆ 11 ਵਜੇ। ਬਾਕੀ ਜਿਹੜਾ ਪੇਂਟ ਹੈ, ਜਿੱਕਣਾ ਹੁਣ ਆਪਾਂ ਛਾਵਾਂ ਦੇਖਦੇ ਹਾਂ ਸਾਫ਼ ਦਿਖਦਾ, ਧੁੱਪਾਂ ਵਿੱਚ ਦਿਖਦੇ ਤੇ ਵੀ ਜਿਹੜੀ ਇੱਕ ਹੋਰ ਚੀਜ਼ ਪਾਈ ਵੀ ਨਾ ਚਮਕ ਵਾਲੀ, ਉਹ ਅਲੱਗ ਹੈ।
ਗੁਰਿੰਦਰ ਮਹਲ। ਇੱਕ ਆਹ ਚੀਜ਼ ਲੱਗੀ ਵੀ ਹੈ ਨਵੀਂ ਜੈਕ ਵਾਲੀ, ਪ੍ਰੈਸ਼ਰ ਜੈਕ ਹੈ। ਵੈਸੇ ਚਾਹੀਦਾ ਬੜੇ ਟਰਾਲੇ ਨੂੰ ਤਾਂ ਜ਼ਰੂਰ ਚਾਹੀਦਾ ਪ੍ਰੈਸ਼ਰ ਵਾਲਾ ਜੈਕ ਜਿਹੜਾ ਹੈਗਾ। ਇਹਦੇ ਵਿੱਚ ਰੰਗ ਦਾ ਪਤਾ ਲੱਗਦਾ ਬਾਈ, ਜਿਹੜਾ ਚਮਕ ਹੈ, ਸਿਤਾਰੇ ਚਮਕਦੇ। ਹੋਰ ਬਈ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ, ਠੀਕ ਹੈ ਜੀ।
ਮਹਾ ਰੰਗ ਦੀ ਗੱਲ ਕਰਦਾ, ਜਿੱਕਣਾ ਛਾਵਾਂ ਦੇ ਵਿੱਚ ਪਰਾਂ ਕੁਛ ਹੋਰ ਚੀਜ਼ ਦਿਖਦੀ ਹੈ, ਧੁੱਪਾਂ 'ਚ ਖਿੜਦਾ, ਧੁੱਪਾਂ ਦੇ ਵਿੱਚ ਇਹ ਵਿੱਚ ਚਮਕ ਹੈ।
ਧੁੱਪਾਂ ਖਿੜਦਾ ਪੂਰਾ ਹੈ। ਠੀਕ ਹੈ, ਰੰਗ ਤਾਂ ਬਹੁਤ ਵਧੀਆ ਹੋ ਗਿਆ।
ਰੰਗ ਤਾਂ ਜਦ ਉਹ ਮੂਹਰੇ ਜੁੜਨਾ ਨਾ, ਇਹਦੇ ਨਾਲ ਦੇ ਰੰਗ ਵਾਲਾ, ਫੇਰ ਪਤਾ ਲੱਗਣਾ ਅਸਲੀ।
ਹਾਂ।
ਜਾਂ ਟਰੈਕਟਰ ਗੈਲ ਦਾ ਜੁੜਨਾ ਫੇਰ ਹੈ। ਰੰਗ ਬਹੁਤ ਆਉਂਦਾ।
ਰੰਗ ਬਹੁਤ
ਰੰਗ 'ਚ ਤਾਂ ਕਸਰ ਕੋਈ ਨਹੀਂ ਹੈਗੀ, ਰੰਗ ਤਾਂ ਹੁਣ ਟਰੈਕਟਰ ਦੇ ਨਾਲ ਦਾ। ਬਾਕੀ ਕੈਮਰੇ 'ਚ ਦੇਖਣ ਨੂੰ ਕੋਈ ਥੋੜਾ ਜਿਹਾ ਹੋਰ ਕਲਰ ਲੱਗਦਾ, ਸਾਨੂੰ ਦੇਖਣ ਨੂੰ ਅੱਖਾਂ ਨਾਲ ਕੁਛ ਹੋਰ ਦਿਖਦਾ ਸਾਹਮਣੇ। ਆ ਵੀ ਬਹੁਤ ਵਧੀਆ ਚੀਜ਼ ਹੈ। ਨਹੀਂ ਇਹ ਮਹੀਨੇ ਦਾ ਪਤਾ ਹੀ ਨਹੀਂ ਹੈਗਾ ਹੁਣ ਦੀ ਪੀੜ੍ਹੀ ਨੂੰ ਵੀ ਪੋਹ, ਮਾਘ, ਫੱਗਣ, ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦੋ, ਅੱਸੂ, ਕੱਤਕ, ਮੱਘਰ, ਇਹ ਮਹੀਨੇ ਦਾ ਭੁੱਲ ਗਏ ਸਾਰੇ। ਵਧੀਆ ਚੀਜ਼ ਬਣੀ ਬਈ, ਐਨ ਓਕੇ ਹੈ। ਇਹ ਹੈਗਾ 20 ਫੁੱਟਾ ਟਰਾਲਾ ਹੈ, ਟਾਇਰ ਨਵੇਂ ਆ। ਬਾਕੀ ਥੱਲੇ ਹੁਣ ਬਹੁਤ ਉਹ ਕਰੀ ਵੀ ਇਹਦੀ ਸਖਤਾਈ। ਇਹ ਵੀ ਜੈਕ ਲੱਗੇ ਹੋਏ ਆ। ਬਾਕੀ ਬਾਈ ਜਿਹੜੀਆਂ ਹੈ ਹਰੇ ਰੁੱਖ ਪਰ ਹਲੇ ਉਹ ਨਹੀਂ ਪੱਕਦੇ, ਉੱਥੇ ਹੀ ਖੜ ਗਈਆਂ। ਇਹਨਾਂ ਨੂੰ ਪਤਾ ਨਹੀਂ ਕਿਆ ਬਿਮਾਰੀ ਪੈ ਗਈ। ਜਿਹੜੀਆਂ ਪੱਕਦੇ ਜਾਂਦੀਆਂ ਉਹ ਗਾਹਾਂ ਲੰਘ ਗਈਆਂ। ਇਹਨਾਂ ਨੂੰ ਬਿਮਾਰੀ ਵੱਧ ਆ ਹਰੀ ਵਾਲੀ ਨੂੰ। ਦੇਖੋ ਐਂ ਝੜਨ ਲੱਗ ਗਈ ਆ, ਹਵਾ 'ਚ ਪਛਵਾ ਚੱਲੀ ਆ ਸਾਰੇ ਖੇਤਾਂ ਵਿੱਚ, ਐਂ ਤਾਂ ਜਿੱਕਣਾ ਗਰਦ ਉੱਡਦੀ ਹੁੰਦੀ ਆ।
ਜਦ ਆਪਾਂ ਇਹਨੂੰ ਹਿਲਾਉਂਦੇ ਆ, ਜਦੇ ਝੜਦੀ ਇਹ। ਉਹਦੇ ਹਿਸਾਬ ਨਾਲ। ਬਾਕੀ ਜਿਹੜੇ ਪੱਕੇ ਆ, ਉਹਨਾਂ ਨੂੰ ਬਾਈ ਮਸ਼ੀਨਾਂ ਵੱਢਣ ਵੀ ਲੱਗ ਗਈਆਂ। ਵੀ ਹੁਣ ਤਾਂ ਚਲੋ ਖਰਚਾ ਦਾ ਹੀ ਪੂਰਾ ਹੁੰਦਾ, ਕਿਉਂ ਘੱਟ ਹੈ, ਕਿਸੇ ਦਾ ਕਿੱਲਾ ਕਿੱਲਾ, 2-2 ਕਿੱਲੇ ਪੱਕੇ ਹੋਏ ਆ। ਕਿਆ ਹਾਲ ਹੈ ਜੀ? ਬਾਕੀ ਬਾਈ ਇਹ ਚੌਂਤੇ ਵਾਲਿਆਂ ਦੀ ਮਸ਼ੀਨਾਂ ਬਾਈਆਂ ਦੀ ਵੀ ਚੱਲਦਾ ਕੰਮ ਵਧੀਆ। ਜਾਣੀ ਹੁਣ ਇਹ ਜਿਹੜਾ ਚੌਂਤੇ ਤੇ ਜਾਣਾ ਹੈ ਨਾ, ਹੁਣ 8-9 ਕਿਲੋਮੀਟਰ ਇਹੋ ਜਿਹੇ ਰਸਤੇ ਨੂੰ ਕੱਚੇ ਨੂੰ ਜਾ ਕੇ ਜੇ ਕਿੱਲਾ ਵੱਢਣ ਜਾਣਾ ਤਾਂ ਪੈਣਾ ਹੀ ਆ ਜ਼ਰੂਰ। ਵੀ ਉੱਥੇ ਥੋੜ੍ਹਾ ਜਿਹਾ ਖਰਚਾ ਵੱਧ ਪੈ ਜਾਂਦਾ, ਜਾਂ ਫਿਰ ਸਾਰੀ ਦਿਹਾੜੀ ਇੱਕ ਜਗ੍ਹਾ ਚੱਲੀ ਜਾਣਾ, ਉਹ ਚੀਜ਼ ਕੁਛ ਹੋਰ ਹੁੰਦੀ ਹੈ। ਵੀ ਇੱਕਣ ਫਰਕ ਹੈ। ਬਾਕੀ ਭਾਈ ਦੇਖਦੇ ਕਿਵੇਂ ਹੈ। ਹਲੇ ਤਾਂ ਮਸ਼ੀਨਾਂ ਸਾਫ਼ ਹੈ, ਕਿਉਂ ਇਹਨਾਂ ਨੇ ਜਿਹੜੀ ਅਗੇਤੀ ਆ ਉਹੀ ਵੱਢ ਹੁੰਦੀ ਹੈ, ਹਲੇ ਬਿਮਾਰੀ ਵਾਲੀ ਨਹੀਂ ਹੈਗੀ ਮਸ਼ੀਨ ਨੂੰ ਪਈ ਆਹ। ਪਰ ਨਹੀਂ ਇਹਨੂੰ ਜੀਰੀ ਨੂੰ ਬਿਮਾਰੀ ਵਾਲੀ ਨੂੰ ਵੱਢਣ, ਜਦ ਇਹ ਵੱਢਣੀ ਫੇਰ ਟੋਡੀ ਕਾ ਭਰਨੀ ਹੈ, ਫੇਰ ਤਾਂ ਇੱਕ ਵਾਰ ਇਹਨਾਂ ਦਾ ਵੀ ਰੰਗ ਬਦਲ ਦੇਣਾ। ਇੱਕਣਾ ਹਨੇਰੀ ਉੱਠੀ ਅੱਜ, ਇੱਕ ਆ ਜਾਂਦੀ ਨਾ। ਖੜੇ ਹਿਸਾਬ ਨਾਲ। ਪਹਿਲਾਂ ਚਾਰ ਕੁ ਦਿਨ ਮੀਂਹ ਤੇ ਹਟ ਗਈ ਤੀ ਇਹ। ਵੀ ਹੁਣ ਫੇਰ ਬਹੁਤ ਪਈ ਵੀ। ਜਦ ਹਵਾ ਦਾ ਮਾੜਾ ਜਿਹਾ ਬੁੱਲਾ ਤੇਜ਼ ਆਉਂਦਾ, ਬਹੁਤ ਉੱਡਦੀ ਆ ਆਪਣੇ ਆਪ ਖੇਤਾਂ ਵਿੱਚ। ਫੇਰ ਕਿਆ ਆਪਾਂ ਕਹਿੰਦੇ ਆ ਵੀ ਇੱਕ ਦੂਏ ਦੇ ਗਾਹਾਂ ਨਹੀਂ ਪਊ ਖੇਤਾਂ ਨੂੰ। ਮੌਸਮ ਵੀ ਸਾਫ਼ ਹੈ ਹੁਣ ਤਾਂ, 5-6 ਦਿਨ ਹੋ ਗਏ ਤਕਰੀਬਨ ਮੌਸਮ ਐਨ ਵਧੀਆ, ਚੱਲਦੀ ਪੱਛੋ ਹੈ, ਪਰ ਫੇਰ ਵਧੀ ਜਾਂਦੀ ਹੈ। ਕਿਉਂ ਆਹ ਦੇਖੋ ਹੁਣ ਆਹ ਵਿੱਚ ਪੀਲੇ ਪੀਲੇ ਰੰਗ ਦਿਖਣ ਲੱਗ ਗਿਆ, ਇਹ ਨਵੀਂ ਪਈ ਹੈ। ਜਿਹੜੀ ਪਹਿਲੀ ਦੀ ਉਹਨਾਂ ਪਹਿਲੀ ਦਾ ਰੰਗ ਇਹੋ ਜਿਹਾ ਕਾਲਾ ਹੋਇਆ ਵਾ। ਹੈ ਵੀ ਹਰੇਕ ਬੀਜ ਨੂੰ ਹੈ। ਮੱਕੀ ਉੱਥੇ ਪੂਰੀ ਰਹਿੰਦਾ ਹੈ, ਉਹਨੂੰ ਛੋਟੇ ਬੂਝੇ ਵਾਲੀ ਬਹੁਤ ਪਈ ਵੀ ਹੈ। ਉਹ ਵੀ ਸਮਝ ਲਓ ਵੀ ਅੱਧੇ ਮਿਲਣਾ ਹੋਵੇ ਤੇ ਇੰਨੀ ਬਿਮਾਰੀ ਛੋਟੇ ਬੂਝਿਆਂ ਵਾਲੀ। ਬਹੁਤ। ਅਸਲ ਵਿੱਚ ਜਦ ਆਪਾਂ ਇਹਨਾਂ ਨੂੰ ਹਿਲਾਉਂਦੇ ਜਦ ਪਤਾ ਲੱਗਦਾ। ਯਾਨੀ ਮਸ਼ੀਨਾਂ ਚੱਲੀਆਂ ਟਾਵੀਆਂ ਟਾਵੀਆਂ ਜੀ ਸਾਡੇ।
ਕੋਈ ਵੀ ਸਾਫ਼ ਨਹੀਂ ਹੈ। ਇੱਕ ਤਾਂ ਸਰਕਾਰਾਂ ਨੇ ਪਹਿਲਾਂ ਬਹੁਤ ਰੌਲਾ ਪਾਇਆ, ਫਲਾਣਾ ਬੀਜ ਨਹੀਂ ਲੈਣਾ, ਫਲਾਣਾ ਨਹੀਂ ਲੈਣਾ ਹੈਗਾ ਵੀ। ਹੁਣ ਤਕਰੀਬਨ ਹੁਣ ਸਾਰੇ ਹੀ ਚੱਕਣਾ। ਹੁਣ ਪਤਾ ਵੀ ਜੀਰੀ ਨਹੀਂ ਪੂਰੀ ਹੋਣਾ ਤਾਂ ਚੌਲ। ਹਾਂ, ਸਭ ਕਾਲੀ ਹੋ ਗਈ। ਜਿੱਥੇ ਮਰਜ਼ੀ ਹਿਲਾ। ਹਲੇ ਉਹ ਵਧੀਆ ਲੱਗਦੀ ਆ, ਬਾਕੀ ਨਿਸਰੇ ਤੇ ਪਤਾ ਲੱਗੂਗਾ ਜੇ ਬਾਸਮਤੀ ਹੈ। ਜਦ ਆਪਾਂ ਐ ਖੜਦੇ ਆ, ਹੁਣ ਆਹ ਖੇਤ ਖੜਾ ਆਪਣੇ ਇੱਧਰ, ਇੱਥੇ ਖੜੇ ਤੇ ਜਿੱਕਣਾ ਧੂੰਆਂ ਜਿਹਾ ਚੜਦਾ ਹੁੰਦਾ, ਨੱਕ ਨੂੰ ਐ ਚੜਦਾ, ਇਹਦਾ ਮਤਲਬ ਗਰਦ ਡੋਡੀ ਉੜ ਕੇ ਆਉਂਦੀ ਹੈ। ਚਲੋ ਠੀਕ ਆ ਜੀ, ਮਿਲਦੇ ਆ ਫਿਰ ਆਪਾਂ ਅਗਲੇ ਵਲੌਗ 'ਚ। ਮਤਲਬ ਬਹੁਤ ਡੋਡੀ ਹੈ, ਪਹਿਲੀ ਵਾਰ ਦੇਖੀ ਜ਼ਿੰਦਗੀ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਭਾਈ।